ਕਿ ਅਮਿਤੋ ਪਸਾਹ ਹੈ। ਹੇ ਪ੍ਰਭੂ, ਤੂੰ ਅਸੀਮ ਪਸਾਰ ਵਾਲਾ ਹੈ। ਕਿ ਆਤਮ ਪ੍ਰਭਾ ਹੈ। ਤੂੰ ਆਪਣੇ ਆਪ ਪ੍ਰਕਾਸ਼ਵਾਨ ਹੈ। ਕਿ ਅਚਲਨ ਅਨੰਗ ਹੈ। ਤੂੰ ਅਚਲ ਅਤੇ ਸਰੀਰ ਰਹਿਤ ਹੈ। ਕਿ ਅਮਿਤੋ ਅਭੰਗ ਹੈ। ਤੂੰ ਅਨੰਤ ਅਤੇ ਅਵਿਨਾਸ਼ੀ ਹੈ। ਮਧੁਭਾਰ ਛੰਦ ਤਵੈ ਪ੍ਰਸਾਦ। ਮਧੁਭਾਰ ਛੰਦ ਤੇਰੀ ਕਿਰਪਾ ਨਾਲ। ਮੁਨ ਮਨ ਪ੍ਰਣਾਮ। ਹੇ ਪ੍ਰਭੂ, ਤੈਨੂੰ ਮੁਨੀ ਮਨ ਵਿੱਚ ਪ੍ਰਣਾਮ ਕਰਦੇ ਹਨ। ਗੁਣ ਗਨ ਮੁਦਾਮ। ਤੂੰ ਸਦਾ ਗੁਣਾਂ ਦਾ ਸੁਆਮੀ ਹੈ। ਅਰ ਬਰ ਅਗੰਜ। ਤੂੰ ਵੱਡੇ ਵੈਰੀਆਂ ਲਈ ਵੀ ਅਚਿੱਤ ਹੈ। ਹਰ ਨਰ ਪਰਪੰਜ। ਹੇ ਹਰ, ਤੂੰ ਸਭ ਮਨੁੱਖਾਂ ਨੂੰ ਨਸ਼ਟ ਕਰਨ ਦੇ ਸਮਰੱਥ ਹੈ। ਅਨਗਨ ਪ੍ਰਣਾਮ। ਹੇ ਪ੍ਰਭੂ, ਤੈਨੂੰ ਅਨੇਕ ਜੀਵ ਜੁਹਾਰ ਕਰਦੇ ਹਨ। ਮੁਨ ਮਨ ਸਲਾਮ। ਤੈਨੂੰ ਮੁਨੀ ਲੋਗ ਮਨ ਵਿੱਚ ਪ੍ਰਣਾਮ ਕਰਦੇ ਹਨ। ਹਰ ਨਰ ਅਖੰਡ। ਹੇ ਹਰ, ਤੂੰ ਨਾ ਖੰਡਿਤ ਕੀਤੇ ਜਾ ਸਕਣ ਵਾਲਾ ਨਰ ਸ੍ਰੇਸ਼ਟ ਹੈ। ਬਰ ਨਰ ਅਮੰਡ। ਤੂੰ ਬਿਨਾਂ ਸਥਾਪਿਤ ਕੀਤੇ ਸ੍ਰੇਸ਼ਟ ਪੁਰਸ਼ ਹੈ। ਅਨਭਵ ਅਨਾਸ। ਹੇ ਪ੍ਰਭੂ, ਤੂੰ ਨਾ ਨਸ਼ਟ ਹੋਣ ਵਾਲੇ ਸੁੱਤੇ ਗਿਆਨ ਵਾਲਾ ਹੈ। ਮੁਨ ਮਨ ਪ੍ਰਕਾਸ਼। ਤੂੰ ਮੁਨੀਆਂ ਦੇ ਮਨ ਦਾ ਪ੍ਰਕਾਸ਼ ਗਿਆਨ ਵੀ ਹੈ। ਗੁਣ ਗਨ ਪ੍ਰਣਾਮ। ਹੇ ਗੁਣਾਂ ਦੇ ਭੰਡਾਰ, ਤੈਨੂੰ ਮੇਰਾ ਪ੍ਰਣਾਮ ਹੈ। ਜਲ ਥਲ ਮੁਦਾਮ। ਤੂੰ ਜਲ ਥਲ ਵਿੱਚ ਸਦਾ ਮੌਜੂਦ ਹੈ। ਅਨਛਿਜ ਅੰਗ। ਹੇ ਪ੍ਰਭੂ, ਤੇਰਾ ਸਰੂਪ ਛਿੱਜਣ ਵਾਲਾ ਨਹੀਂ ਹੈ। ਆਸਨ ਅਭੰਗ। ਤੇਰਾ ਆਸਨ ਅਚਲ ਹੈ। ਉਪਮਾ ਅਪਾਰ। ਤੇਰੀ ਉਪਮਾ ਅਪਾਰ ਹੈ। ਗਤ ਮਿਤ ਉਦਾਰ। ਤੇਰੀ ਚਾਲ ਅਤੇ ਸੀਮਾ ਅਤ ਉਦਾਰ ਹੈ। ਜਲ ਥਲ ਅਮੰਡ। ਹੇ ਪ੍ਰਭੂ, ਤੂੰ ਜਲ ਥਲ ਵਿੱਚ ਸੁਭਾਇਮਾਨ ਹੈ। ਦਿਸ ਵਿਸ ਅਪੰਡ। ਤੂੰ ਦਿਸ਼ਾ ਵਿਦਿਸ਼ਾ ਵਿੱਚ ਆਨੰਦ ਹੈ। ਜਲ ਥਲ ਮਹੰਤ। ਤੂੰ ਜਲ ਥਲ ਦਾ ਸੁਆਮੀ ਹੈ। ਦਿਸ ਵਿਸ ਬੇਅੰਤ। ਤੂੰ ਦਿਸ਼ਾ ਵਿਦਿਸ਼ਾ ਵਿੱਚ ਬਿਨਾਂ ਅੰਤ ਦੇ ਹੈ। ਅਨਭਵ ਅਨਾਸ। ਹੇ ਪ੍ਰਭੂ, ਤੇਰਾ ਸੁੱਤਾ ਗਿਆਨ ਨਸ਼ਟ ਹੋਣ ਵਾਲਾ ਨਹੀਂ। ਤ੍ਰਿਤ ਧਰ ਤੁਰਾਸ। ਤੂੰ ਧੀਰਜ ਧਾਰੀਆਂ ਦਾ ਧੁਰਾ ਹੈ। ਆਜਾਨ ਬਾਹੋ। ਤੂੰ ਦੇਵਤਿਆਂ ਦਾ ਪ੍ਰੇਰਕ ਹੈ ਜਾਂ ਗੋਡਿਆਂ ਤੱਕ ਲੰਬੀਆਂ ਭੁਜਾਵਾਂ ਵਾਲਾ ਹੈ। ਏਕੈ ਸਦਾਹੂ। ਤੂੰ ਸਦਾ ਇੱਕੋ ਇੱਕ ਹੈ। ਓੰਕਾਰ ਆਦ।
ਹੇ ਪ੍ਰਭੂ, ਤੂੰ ਆਦਿ ਤੋਂ ਓੰਕਾਰ ਸਰੂਪ ਹੈ। ਕਥਨੀ ਅਨਾਦ, ਤੇਰਾ ਵਰਣਨ ਕਥਨ ਤੋਂ ਪਰੇ ਹੈ। ਖਲ ਖੰਡ ਖਿਆਲ, ਤੂੰ ਫੁਰਨੇ ਵਿੱਚ ਹੀ ਦੁਸ਼ਟਾਂ ਖਲ ਨੂੰ ਨਸ਼ਟ ਕਰ ਸਕਦਾ ਹੈ। ਗੁਰ ਬਰ ਅਕਾਲ, ਤੂੰ ਸਭ ਤੋਂ ਵੱਡਾ ਅਤੇ ਕਾਲ ਤੋਂ ਪਰੇ ਹੈ। ਘਰ ਘਰ ਪ੍ਰਣਾਮ, ਹੇ ਪ੍ਰਭੂ, ਤੈਨੂੰ ਘਰ ਘਰ ਵਿੱਚ ਪ੍ਰਣਾਮ ਹੁੰਦਾ ਹੈ। ਚਿੱਤ ਚਰਨ ਨਾਮ, ਹਰ ਇੱਕ ਜੀਵ ਦੇ ਚਿੱਤ ਵਿੱਚ ਤੇਰੇ ਚਰਨਾਂ ਦਾ ਧਿਆਨ ਅਤੇ ਤੇਰੇ ਨਾਮ ਦਾ ਸਿਮਰਨ ਹੈ। ਅਨਛਿਜ ਗਾਤ, ਤੇਰਾ ਸਰੀਰ ਕਦੇ ਨਾਸ਼ ਹੋਣ ਵਾਲਾ ਨਹੀਂ ਹੈ। ਆਜਿਜ ਨਾ ਬਾਤ, ਤੂੰ ਕਿਸੇ ਗੱਲ ਲਈ ਵੀ ਅਸਮਰੱਥ ਆਜਿਜ ਨਹੀਂ। ਅਨਜੰਜ ਗਾਤ, ਹੇ ਪ੍ਰਭੂ, ਤੂੰ ਅਡੋਲ ਸਰੀਰ ਵਾਲਾ ਹੈ। ਅਨਰੰਜ ਬਾਤ, ਤੂੰ ਕਿਸੇ ਵੀ ਗੱਲ ਤੇ ਕ੍ਰੋਧਿਤ ਨਹੀਂ ਹੁੰਦਾ। ਅਨਟੁੱਟ ਭੰਡਾਰ, ਤੂੰ ਅਮੁੱਕ ਭੰਡਾਰ ਵਾਲਾ ਹੈ। ਅਣਠੱਟ ਅਪਾਰ, ਤੂੰ ਨਾ ਸਥਾਪਿਤ ਕੀਤਾ ਜਾ ਸਕਣ ਵਾਲਾ ਅਪਾਰ ਹੈ। ਆਢੀਠ ਧਰਮ, ਹੇ ਪ੍ਰਭੂ, ਤੂੰ ਅਦ੍ਰਿਸ਼ਟ ਕਰਤੱਵ ਧਰਮ ਵਾਲਾ ਹੈ। ਅਤ ਢੀਠ ਕਰਮ, ਤੇਰੇ ਕਰਮ ਬੜੇ ਦ੍ਰਿੜ ਹਨ। ਅਨਬਰਨ ਅਨੰਤ, ਤੈਨੂੰ ਕੋਈ ਸੱਟ ਨਹੀਂ ਮਾਰ ਸਕਦਾ, ਤੂੰ ਅਨੰਤ ਹੈ। ਦਾਤਾ ਮਹੰਤ, ਤੂੰ ਮਹਾਨ ਦਾਤਾ ਹੈ। ਹਰ ਬੋਲ ਮਨਾ ਛੰਦ ਤੁਐ ਪ੍ਰਸਾਦ, ਹਰ ਬੋਲ ਮਨਾ ਛੰਦ ਤੇਰੀ ਕਿਰਪਾ ਨਾਲ। ਕਰੁਣਾਲਿਆ ਹੈ, ਹੇ ਪ੍ਰਭੂ, ਤੂੰ ਕਿਰਪਾ ਕਰੁਣਾ ਦਾ ਘਰ ਹੈ। ਅਰ ਕਾਲਿਆ ਹੈ, ਤੂੰ ਦੁਸ਼ਮਣਾਂ ਦਾ ਨਾਸ਼ ਕਰਨ ਵਾਲਾ ਹੈ। ਖਲ ਖੰਡਨ ਹੈ, ਤੂੰ ਦੁਸ਼ਟਾਂ ਨੂੰ ਮਾਰਨ ਵਾਲਾ ਹੈ। ਮਹਿ ਮੰਡਨ ਹੈ, ਤੂੰ ਧਰਤੀ ਦਾ ਸ਼ਿੰਗਾਰ ਹੈ। ਜਗਤੇਸ਼ਵਰ ਹੈ, ਹੇ ਪ੍ਰਭੂ, ਤੂੰ ਜਗਤ ਦਾ ਸੁਆਮੀ ਹੈ। ਪਰਮੇਸ਼ਵਰ ਹੈ, ਤੂੰ ਸ੍ਰੇਸ਼ਟ ਈਸ਼ਵਰ ਹੈ। ਕਲ ਕਾਰਣ ਹੈ, ਤੂੰ ਕਲ ਕਲੇਸ਼ ਦਾ ਮੂਲ ਕਾਰਨ ਹੈ। ਸਰਬ ਉਬਾਰਨ ਹੈ, ਤੂੰ ਸਭ ਨੂੰ ਬਚਾਉਣ ਵਾਲਾ ਹੈ। ਤ੍ਰਿਤ ਕੇ ਤ੍ਰਣ ਹੈ, ਹੇ ਪ੍ਰਭੂ, ਤੂੰ ਧਰਤੀ ਨੂੰ ਧਾਰਨ ਕਰਨ ਵਾਲਾ ਸਹਾਰਾ ਹੈ। ਜਗ ਕੇ ਕਰਣ ਹੈ, ਤੂੰ ਜਗਤ ਦਾ ਕਾਰਨ ਸਰੂਪ ਹੈ। ਮਨ ਮਾਨਿਆ ਹੈ, ਤੈਨੂੰ ਸਾਰੀ ਸ੍ਰਿਸ਼ਟੀ ਮਨ ਵਿੱਚ ਮੰਨਦੀ ਹੈ। ਜਗ ਜਾਣਿਆ ਹੈ, ਤੂੰ ਜਗਤ ਦੁਆਰਾ ਜਾਣਨ ਯੋਗ ਹੈ। ਸਰਬੰ ਭਰ ਹੈ, ਹੇ ਪ੍ਰਭੂ, ਤੂੰ ਸਭ ਦੀ ਪਾਲਣਾ ਕਰਨ ਵਾਲਾ ਹੈ। ਸਰਬੰ ਕਰ ਹੈ, ਤੂੰ ਸਭ ਦਾ ਕਰਤਾ ਹੈ। ਸਰਬ ਪਾਸਿਆ ਹੈ, ਤੂੰ ਸਭ ਦੇ ਕੋਲ ਹੈ। ਸਰਬ ਨਾਸਿਆ ਹੈ, ਤੂੰ ਸਭ ਦਾ ਸੰਘਾਰਕ ਵੀ ਹੈ। ਕਰੁਣਾਕਰ ਹੈ, ਹੇ ਪ੍ਰਭੂ, ਤੂੰ ਕਿਰਪਾ ਕਰੁਣਾ ਕਰਨ ਵਾਲਾ ਹੈ। ਬਿਸਵੰਬਰ ਹੈ, ਤੂੰ ਸੰਸਾਰ ਦਾ ਭਰਨ ਪੋਸ਼ਣ ਕਰਨ ਵਾਲਾ ਹੈ। ਸਰਬੇਸ਼ਵਰ ਹੈ, ਤੂੰ ਸਭ ਦਾ ਸੁਆਮੀ ਹੈ। ਜਗਤੇਸ਼ਵਰ ਹੈ, ਤੂੰ ਜਗਤ ਦਾ ਈਸ਼ਵਰ ਮਾਲਕ ਹੈ। ਬ੍ਰਹਮੰਡਸ ਹੈ, ਹੇ ਪ੍ਰਭੂ, ਤੂੰ ਸਾਰੇ ਜਗਤ ਦਾ ਜੀਵਨ ਰੂਪ ਹੈ। ਖਲ ਖੰਡਸ ਹੈ, ਤੂੰ ਦੁਸ਼ਟਾਂ ਦਾ ਨਾਸ਼ ਕਰਨ ਵਾਲਾ ਹੈ। ਪਰ ਤੇ ਪਰ ਹੈ, ਤੂੰ ਪਰੇ ਤੋਂ ਪਰੇ ਹੈ। ਕਰੁਣਾਕਰ ਹੈ, ਤੂੰ ਕਿਰਪਾ ਕਰੁਣਾ ਕਰਨ ਵਾਲਾ ਹੈ। ਅਜਪਾ ਜਪ ਹੈ, ਹੇ ਪ੍ਰਭੂ, ਤੂੰ ਜਪਾ ਤੋਂ ਪਰੇ ਹੈ, ਤੈਨੂੰ ਜਪਾ ਦੁਆਰਾ ਜਪਿਆ ਨਹੀਂ ਜਾ ਸਕਦਾ। ਅਥਪਾ ਥਪ ਹੈ, ਤੂੰ ਸਥਾਪਨਾ ਤੋਂ ਪਰੇ ਹੈ, ਦੇਵ ਮੂਰਤੀਆਂ ਵਾਂਗ ਸਥਾਪਿਤ ਨਹੀਂ ਕੀਤਾ ਜਾ ਸਕਦਾ। ਅਕ੍ਰਿਤਾ ਕ੍ਰਿਤ ਹੈ, ਤੂੰ ਕੀਤੇ ਜਾਣ ਤੋਂ ਪਰੇ ਹੈ, ਤੈਨੂੰ ਬਣਾਇਆ ਸਿਰਜਿਆ ਨਹੀਂ ਜਾ ਸਕਦਾ। ਅੰਮ੍ਰਿਤਾ ਅੰਮ੍ਰਿਤ ਹੈ, ਤੂੰ ਮ੍ਰਿਤਿਉ ਤੋਂ ਪਰੇ ਹੈ, ਅੰਮ੍ਰਿਤ ਹੈ। ਅੰਮ੍ਰਿਤਾ ਅੰਮ੍ਰਿਤ ਹੈ, ਹੇ ਪ੍ਰਭੂ, ਤੂੰ ਅਮਰ ਹੈ। ਕਰੁਣਾ ਕ੍ਰਿਤ ਹੈ, ਤੂੰ ਕਿਰਪਾ ਸਰੂਪ ਹੈ। ਅਕ੍ਰਿਤਾ ਕ੍ਰਿਤ ਹੈ, ਤੂੰ ਸਿਰਜਿਆ ਨਹੀਂ ਜਾ ਸਕਦਾ। ਧਰਣੀ ਧ੍ਰਿਤ ਹੈ, ਤੂੰ ਧਰਤੀ ਨੂੰ ਧਾਰਨ ਕਰਨ ਵਾਲਾ ਹੈ। ਅਮਤੇਸ਼ਵਰ ਹੈ, ਹੇ ਪ੍ਰਭੂ, ਤੂੰ ਅਮਿਤ ਸੀਮਾ ਦਾ ਮਾਲਕ ਹੈ। ਪਰਮੇਸ਼ਵਰ ਹੈ, ਤੂੰ ਸ੍ਰੇਸ਼ਟ ਸੁਆਮੀ ਹੈ। ਅਕ੍ਰਿਤਾ ਕ੍ਰਿਤ ਹੈ, ਤੇਰਾ ਸਰੂਪ ਬਣਾਇਆ ਨਹੀਂ ਜਾ ਸਕਦਾ। ਅੰਮ੍ਰਿਤਾ ਅੰਮ੍ਰਿਤ ਹੈ, ਤੂੰ ਅਮਰਾਂ ਦਾ ਅਮਰ ਹੈ। ਅਜਬਾ ਕ੍ਰਿਤ ਹੈ, ਹੇ ਪ੍ਰਭੂ, ਤੂੰ ਅਜੀਬ ਸਰੂਪ ਵਾਲਾ ਹੈ। ਅੰਮ੍ਰਿਤਾ ਅੰਮ੍ਰਿਤ ਹੈ, ਤੂੰ ਅਮਰਾਂ ਦਾ ਵੀ ਅਮਰ ਹੈ। ਨਰ ਨਾਇਕ ਹੈ, ਤੂੰ ਮਨੁੱਖਾਂ ਦਾ ਨਾਇਕ ਹੈ। ਖਲ ਕਾਇਕ ਹੈ, ਤੂੰ ਦੁਸ਼ਟਾਂ ਦਾ ਸੰਘਾਰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।